ਕਾਂਗਰਸੀ ਉਸ ਤਰੀਕੇ ਨਾਲ ਵੱਧ ਸੈਕੂਲਰ ਨੇ ਹੋਰਾਂ ਨਾਲ ਤਾਂ ਨਹੀਂ ਮੈਂ ਕਹਾਂਗਾ, ਕਈ ਹੋਰ ਵੀ ਹੈਗੇ ਨੇ, ਜਿਵੇਂ ਹੁਣ ਅਕਾਲੀ ਦਲ ਹੈ।
ਜੀ। ਹੋਰਾਂ ਨਾਲੋਂ।
ਅਕਾਲੀ ਦਲ ਸਿੱਖਾਂ ਦੀ ਪਾਰਟੀ ਹੋਣ ਦੇ ਬਾਵਜੂਦ ਕਾਫੀ ਸੈਕੂਲਰ ਹੈ। ਹੁਣ ਅਕਾਲੀ ਦਲ ਦਾ ਸੈਕੂਲਰ ਹੋਣਾ ਤਾਂ ਬਹੁਤ ਔਖਾ ਹੈ। ਕਾਂਗਰਸ ਦਾ ਮਤਲਬ ਸ਼ੁਰੂ ਤੋਂ ਸੈਕੂਲਰ ਦੀ ਗੱਲ ਕਰਦੀ, ਤੇ ਜਿਹੜੀ ਸਭ ਤੋਂ ਜ਼ਿਆਦਾ ਕਮਿਊਨਲ ਐਂਗਲ ਤੋਂ ਮਤਲਬ ਨੁਕਤੀਅਤ ਤੋਂ ਇੱਥੇ ਕੰਮ ਕਰਦੀ ਆ ਪਾਰਟੀ ਪੰਜਾਬ 'ਚ, ਉਹ ਤਾਂ ਫਿਰ ਬੀਜੇਪੀ ਹੈ ਸਭ ਤੋਂ ਜ਼ਿਆਦਾ।
ਜੀ।
ਮੁਸਲਮਾਨ ਦੀ ਕੋਈ ਪਾਰਟੀ ਹੈ ਹੀ ਨਹੀਂ, ਤੇ ਇਸ ਕਰਕੇ ਸਭ ਤੋਂ ਜ਼ਿਆਦਾ ਤਾਂ ਉਹੀ ਹੈ। ਤੇ ਮੈਂ ਤਾਂ ਵਾਰਸ ਪੰਜਾਬ ਨੂੰ ਵੀ ਕਹਾਂਗਾ ਵੀ ਉਹ ਵੀ ਕੋਈ ਇਸ ਤਰ੍ਹਾਂ ਦਾ ਕਮਿਊਨਲ ਐਂਗਲ ਨਹੀਂ, ਕਹੀ ਜੋ ਮਰਜ਼ੀ ਜਾਣ, ਉਹ ਵੀ ਸਿੱਖਾਂ ਦੇ ਤੌਰ ਤੇ ਕਰ ਰਹੇ ਨੇ।
ਹਾਂਜੀ।
ਕਮਿਊਨਲ ਹੋਣਾ ਹੋਰ ਗੱਲ ਹੁੰਦੀ ਹੈ, ਸਿੱਖ ਦੇ ਤੌਰ ਤੇ ਹੋਣਾ ਹੋਰ ਗੱਲ ਹੈ।
ਕਮਿਊਨਲ ਨਹੀਂ ਉਹ? ਜਿਸ ਤਰੀਕੇ ਨਾਲ ਰਾਜਾ ਵੜਿੰਗ ਹੋਣਾ ਨੇ ਪ੍ਰਚਾਰਿਆ ਸੀ ਜਾਂ ਜਿਸ ਤਰੀਕੇ ਨਾਲ ਆਪੋਜੀਸ਼ਨ ਨੇ ਜਿਹੜੀਆਂ ਗੱਲਾਂ ਕਹੀਆਂ ਸੀ, ਕੀ ਉਹ ਕਮਿਊਨਲ ਨਹੀਂ? ਉਸ ਤਰੀਕੇ ਨਾਲ ਉਹ ਪੰਥਕ ਨੇ, ਨਿਰੋਲ ਪੰਥਕ ਨੇ ਵਾਰਸ ਪੰਜਾਬ ਵਾਲੇ ਨੇ ਜਿਹੜੇ?
ਕੌਣ? ਨਹੀਂ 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 ਨਹੀਂ, ਪੰਥਕ ਹੋਣਾ ਹੋਰ ਗੱਲ ਹੈ।
ਕਿਉਂਕਿ ਉਹ ਪੰਥਕ ਕਹਿੰਦੇ ਨੇ ਨਾ, ਅਸੀਂ ਪੰਥਕ ਹਾਂ।
ਉਹ ਪੰਥਕ ਹੋਣ ਦਾ ਮਤਲਬ ਇਹ ਥੋੜਾ ਵੀ ਤੁਸੀਂ ਦੂਜੇ ਦੇ ਉਲਟ ਹੋ। ਮੈਂ ਕਹਿੰਦਾ ਮੈਂ ਹਿੰਦੂ ਹਾਂ, ਇਹਦਾ ਮਤਲਬ ਇਹ ਥੋੜਾ ਵੀ ਮੈਂ ਮੁਸਲਮਾਨਾਂ ਦੇ ਉਲਟ ਜਾਂ ਸਿੱਖਾਂ ਦੇ ਉਲਟ।
ਜੀ।
ਇਹੀ ਸਾਡੀ ਸੋਚ ਹੀ ਗਲਤ ਹੈ। ਸੰਤ ਲੌਂਗੋਵਾਲ ਨੂੰ ਪੁੱਛਿਆ, 1984 ਚ ਇਕੱਠ ਬੁਲਾਇਆ ਸੀ ਇਹਨਾਂ ਨੇ ਇੱਕ ਬੁੱਧੀਜੀਵੀਆਂ ਦਾ, ਮੈਂ ਉਹਦੇ ਚ ਗਿਆ ਸੀ, ਮੰਜੀ ਸਾਹਿਬ ਹਾਲ ਦੇ ਵਿੱਚ, ਮਈ ਦੇ ਵਿੱਚ ਸੀ, ਜੂਨ ਚ ਤਾਂ ਬਲੀਫ ਸਟਾਰੀ ਹੋ ਗਿਆ।
ਜੀ।
ਉੱਥੇ ਸੰਤ ਲੌਂਗੋਵਾਲ ਜਦ ਬੋਲੇ, ਕਹਿੰਦੇ ਵੀ ਸਾਡੇ ਤੇ ਦੋਸ਼ ਲੱਗਦਾ ਹੈ, ਸਾਨੂੰ ਕਹਿੰਦੇ ਨੇ ਵੀ ਤੁਸੀਂ ਸਿੱਖਾਂ ਨੂੰ ਨਾਲ ਲੈਂਦੇ ਹੋ, ਹਿੰਦੂਆਂ ਨੂੰ ਕੋਈ ਨਹੀਂ ਲੈਂਦੇ। ਉਹ ਕਹਿੰਦੇ ਅਸੀਂ ਤਾਂ ਹਿੰਦੂਆਂ ਨੂੰ ਕਦੇ ਨਾ ਹੀ ਨਹੀਂ ਕਰੀ, ਪਰ ਆਉਂਦੇ ਹੀ ਨਹੀਂ ਸਾਡੇ ਕੋਲੇ।
ਹੂੰ।